ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਅੱਜ ਆਪਾਂ ਫੇਰ ਪਿੰਡ ਜਿਉਂਦ ਪਹੁੰਚੇ ਹਾਂ ਜੀ ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਇੱਕ ਆਪਾਂ ਤੋਕੜ ਝੋਟੀ ਮੱਝ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਤੇ ਗੱਲਬਾਤ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬੂਟੇ ਬਾਈ।
ਹੋਰ ਠੀਕ ਠਾਕ ਹੋ ਜੀ?
ਵਧੀਆ ਬਾਈ, ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ।
76965 ਬਾਈ 02925।
ਓਕੇ ਜੀ, ਪਿੰਡ
ਪਿੰਡ ਜਿਉਂਦ ਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਬਾਈ।
ਨੇੜੇ ਤੇੜੇ ਆਪਣੇ ਕਿਹੜਾ ਹੈਗਾ?
10 ਕਿਲੋਮੀਟਰ ਰਾਮਪੁਰਾ, 8 ਕਿਲੋਮੀਟਰ ਤਪਾ ਸ਼ਹਿਰ ਆ ਬਾਈ।
ਓਕੇ ਜੀ, ਓਕੇ।
ਹਾਂ।
ਤੇ ਇੱਕ ਆਪਾਂ ਅੱਜ ਤੋਕੜ ਮੈਂਹ ਦਿਖਾਉਣੀ ਆ।
ਅਸੀਂ ਤਾਂ ਦੋ ਬਾਈ, ਇੱਕ ਦਾ ਸੌਦਾ ਹੋ ਗਿਆ ਝੋਟੀ ਦਾ।
ਚਲੋ ਕੋਈ ਗੱਲ ਨਹੀਂ।
ਹਾਂ।
ਤੇ ਵੀਰੇ ਇਹ ਕਿਹੜਾ ਸੂਆ ਗਾ ਹੁਣ?
ਇਹ ਬਾਈ ਤੀਜੇ ਵਾਸਤੇ ਗੱਭਣ ਆ।
ਗੱਭਣ ਹੈ ਵੀ?
ਹਾਂ।
ਕਿੰਨੇ ਚਿਰ ਦੀ ਗੱਭਣ?
3.5 ਮਹੀਨੇ ਦੀ।
3.5 ਮਹੀਨੇ ਚੈੱਕ ਪਾਸ ਆ?
ਚੈੱਕ ਪਾਸ ਬਾਈ।
ਓਕੇ, ਤੇ ਮਗਰ ਕੀ ਆ ਗਿਆ?
ਤੇ ਮਗਰ ਕੱਟਾ ਬਾਈ, ਮਿਲਦੀ ਬਣ ਕੱਟੇ ਤੋਂ ਹੀ ਆ।
ਓਕੇ, ਥਾਪੀ ਤੇ।
ਥਾਪੀ ਤੇ।
ਓਕੇ, ਤੇ ਦੁੱਧ ਕਿੰਨਾ ਆ ਗਿਆ?
ਬਸ ਥਾਪੀ ਦੇ ਕੇ ਬਹਿ ਜਾ। ਦੁੱਧ ਬਾਈ 6 ਕਿਲੋ ਆ, ਚਾਹੇ ਮਿਣ ਕੇ ਲੈ ਜਾਣਾ।
ਜਮਾ ਮੈਂ ਰੈਡੀ ਵਾਲਾ।
ਹਾਂ ਹਾਂ, ਰੈਡੀ ਜਮਾ।
ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਸਵੇਰ 11 ਕੁ ਵਜੇ ਦਾ, ਉਸ ਹਿਸਾਬ ਨਾਲ ਜੱਜ ਕਰ ਲਿਓ। ਤੇ 6 ਕੁ ਵਜੇ ਦੀ ਚਵਾਈ ਹੋਈ ਹੋਊ।
ਹਾਂ ਬਾਈ, ਮਗਰ ਕੱਟਾ ਵੀਰੇ।
ਮਗਰ ਕੱਟਾ ਇਹਦੇ ਹਨਾ? ਕੱਟਾ ਦਿਖਾ ਦੇ। ਇਹ ਵੀ ਜਾਨਵਰ ਚੰਗਾ ਹਨਾ ਮਗਰ।
ਹਾਂ,
ਲਿਆਓ ਜੀ ਫਿਰ ਤੋਰਾ ਤਾਰਾ ਕਰਾਈਏ ਚੈੱਕ। ਤੇ ਬਾਕੀ ਦਾ 3.5 ਮਹੀਨਿਆਂ ਦੀ ਅਗਲਾ ਆਪਦੀ ਆਪਦੀ ਚੈੱਕ ਕਰਾ ਕੇ ਲਿਜਾ ਸਕਦਾ।
ਗਰੰਟੀ ਕਰਾ ਕੇ ਲਾ ਲਈ ਬਈ, ਤੁਸੀਂ ਲੈ ਜਾ ਕੇ।
ਓਕੇ, ਠੀਕ ਆ ਵੀਰੇ।
ਹਾਂ,
ਬਾਕੀ ਜਿਹੜੀ ਤੋਕੜ ਗੱਭਣ ਹੁੰਦੀ ਆ ਉਹ ਤੁਹਾਡਾ ਚੈੱਕ ਕਰਾਉਣ ਦਾ ਹੱਕ ਆ, ਜਿਹੜੀ ਸੂਈ ਵੀ ਉਹ ਤੁਹਾਡਾ ਚੋਣ ਦਾ ਹੱਕ ਆਪਦਾ, ਕਿਉਂਕਿ ਪੈਸੇ ਤੁਸੀਂ ਲਾਉਣੇ ਆ ਜੀ। ਆਹ ਦੇਖੋ ਜੀ, ਤੇ ਬਾਕੀ ਦਾ ਬਹੁਤ ਜ਼ਿਆਦਾ ਮੰਗ ਆ, ਤੋਕੜ ਗੱਭਣ ਬਹੁਤ ਘੱਟ ਨਿਕਲਦੀ ਹੈ ਜੀ। ਤੇ ਕਰ ਲਓ ਜੱਜ, ਕੱਦ ਕਾਠ ਵੀ ਠੀਕ ਆ। ਤੇ ਸੂਆ ਤੀਜੇ ਵਾਸਤੇ ਗੱਭਣ, ਤੀਜੇ ਵਾਸਤੇ ਗੱਭਣ ਹਨਾ ਬਾਈ?
ਤੀਜੇ ਵਾਸਤੇ ਵੀਰੇ।
ਓਕੇ, ਦੋ ਸੂਏ ਸੂਈ ਵੀ ਆ ਤੇ 6 ਕਿਲੋ ਦੁੱਧ ਤੁਸੀਂ ਮਿਣ ਕੇ ਲਿਜਾ ਸਕਦੇ ਆ ਤੇ 3.5 ਮਹੀਨੇ ਚੈੱਕ ਪਾਸ।
ਹਾਂ ਬਾਈ,
ਤੇ ਵੀਰੇ ਹੁਣ ਪੈਸੇ ਇਹਦੇ ਕਿੰਨੇ ਆ? ਜਮਾਂ ਜਾਇਜ਼ ਮਾਨਤਾਨ ਹੋ ਜੂ।
ਇਹਦਾ 65,000 ਰੁਪਏ ਬਾਈ, ਮਾਨਤਾਨ ਕਰ ਦਿਆਂਗੇ।
ਤੇ ਸ਼ਾਰਟ ਬਹੁਤ ਚੱਲਦੀ ਹੈ ਨਾ ਤੋਕੜ ਗੱਭਣ ਦੀ।
ਹਾਂ ਬਾਈ, ਹਾਂ ਹਾਂ, ਤੋਕੜ ਗੱਭਣ ਮਿਲਦੀ ਨਹੀਂ ਬਾਈ।
ਓਕੇ, ਇੱਕ ਆਹ ਬਾਈਆਂ ਨੇ ਵੇਚਤੀ ਹੈਗੀ, ਦੇਖੋ ਜੀ ਚੰਗੀ ਤੋਕੜ ਗੱਭਣ ਇਹ ਸੀਗੀ ਤੇ ਇੱਕ ਇਹ ਹੈਗੀ। ਤੇ 65,000 ਚ ਮਾਨਤਾਨ ਹੋ ਜੂ ਬਾਈ।
ਹਾਂਜੀ ਹਾਂਜੀ, ਮਗਰ ਕੱਟਾ ਬਾਈ।
ਤੇ ਮਗਰ ਆ ਕੇ ਕੱਟਾ ਹਨਾ। ਤੇ ਨੰਬਰ ਫੇਰ ਬੋਲ ਦਿਓ।
76965 02925, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ।
ਪਿੰਡ ਜਿਉਂਦ ਜੀ। ਓਕੇ ਜੀ, ਇੱਕ ਝੋਟੀ ਸੀ 3.5 ਮਹੀਨੇ ਚੈੱਕ ਪਾਸ, 6 ਕਿਲੋ ਦੁੱਧ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।